ਸਾਡੇ ਨਹਿਰੀ ਪਾਣੀ ਤਾਂ ਹੈ ਨਹੀਂ, ਸਾਨੂੰ ਤਾਂ ਸਾਡੇ ਟਿਊਬਵੈੱਲ ਹੀ ਹੈਗੇ ਆ।
ਇਹਦੇ ਲਈ ਤੁਸੀਂ ਸਰਕਾਰਾਂ ਕੋਲ ਪਹੁੰਚ ਕੀਤੀ ਆ?
ਹਾਂਜੀ ਹਾਂਜੀ, ਬੜੇ ਸੰਘਰਸ਼ ਕੀਤੇ ਆ, ਪਰ ਨਹੀਂ ਜੀ।
ਕਿਸੇ ਨੇ ਨਹੀਂ ਸੁਣੀ? ਚੋਣ ਵੇਲੇ ਚੋਣ ਵਾਅਦਿਆਂ 'ਚ ਆ ਕੇ ਉਵੇਂ ਹੀ ਜਿਵੇਂ ਉਹ ਬਾਕੀ ਪੰਜਾਬ ਦੇ ਹਿੱਸਿਆਂ 'ਚ ਝੂਠ ਬੋਲਦੇ ਆ ਲੀਡਰ, ਇੱਥੇ ਵੀ ਇਹੀ ਕੁਝ ਕਰਦੇ ਆ?
ਇੱਥੇ ਇਹ ਹੀ ਹੈ ਬਸ, ਇੱਥੇ ਹੀ ਝੂਠੇ ਦਾਅਵੇ ਹੀ ਨੇ।
ਚੋਣ ਵਾਅਦਿਆਂ ਵੇਲੇ ਇਹ ਗੱਲ ਕਹਿ ਕੇ ਜਾਂਦੇ ਆ ਕਿ ਅਸੀਂ ਜ਼ਮੀਨ ਪੱਕੀ ਕਰਾਂਗੇ।
ਹਾਂਜੀ, ਇਹ ਦਰਿਆ 2-3 ਸਾਲ ਨਾ ਆਏ, ਇਹਦੇ 'ਚ ਗੰਦਾ ਪਾਣੀ ਛੱਡਿਆ ਜਾਂਦਾ ਹੈ ਫੈਕਟਰੀਆਂ ਦਾ, ਚਮੜਾ ਫੈਕਟਰੀ ਦਾ, ਸ਼ੈਲਰ।
ਪੰਜਾਬ ਦੇ ਜਿਵੇਂ ਦੂਜੇ ਹਿੱਸੇ ਬਦਨਾਮ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਤੁਹਾਡੇ ਬਾਰਡਰ ਦੇ ਪਿੰਡਾਂ 'ਚ ਨਸ਼ਾ ਹੈ? ਹਾਂਜੀ ਦੋਸਤੋ, ਅਸੀਂ ਪੰਜਾਬ ਸਾਂਝ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਮੈਂ ਇਕਬਾਲ ਸਿੰਘ ਸਿੱਧੂ। ਅੱਜ ਅਸੀਂ fazilka ਬਾਰਡਰ ਦੇ ਪਿੰਡਾਂ ਦੀ ਦਾਸਤਾਨ ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ। ਤੇ fazilka ਬਾਰਡਰ ਦੇ ਜਿਹੜੇ ਪਿੰਡ ਹੈ ਉਹ ਕਹਿਣ ਨੂੰ ਪੰਜਾਬ ਦੇ ਕਹੇ ਜਾਂਦੇ ਆ, ਪਰ ਜਿੱਥੋਂ ਇੱਥੇ ਅਸੀਂ ਹਾਲਾਤ ਦੇਖਿਆ ਬਦ ਤੋਂ ਬਦਤਰ ਹਾਲਾਤ ਹੈ। ਲੋਕਾਂ ਦੇ ਜਿਹੜੇ ਘਰ ਹੈ ਉਹ ਬੜੇ ਛੋਟੇ ਬਣੇ ਹੋਏ ਆ, ਗਲੀਆਂ ਤੰਗ ਹੈ। ਉਹ ਬਾਈ ਤੋਂ ਜਾਣਦੇ ਆ ਕਾਰਨ ਕੀ ਹੈ, ਇੱਥੇ ਜ਼ਮੀਨ ਘੱਟ ਹੈ ਜਾਂ ਉਹਨਾਂ ਦੀ ਉਤਪਾਦਨ ਘੱਟ ਹੈ ਜਾਂ ਲੋਕਾਂ ਦਾ ਰੁਜ਼ਗਾਰ ਦੇ ਕਿੱਤੇ ਆ ਜਿਹੜੇ ਓਨੇ ਕਾਰਗਰ ਸਿੱਧ ਨਹੀਂ ਹੋਏ ਕਿ ਇਹ ਪੰਜਾਬ ਦੇ ਹੋਰਾਂ ਪਿੰਡਾਂ ਵਾਂਗ, ਜਿਹੜੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ, ਹੋਰਾਂ ਪਿੰਡਾਂ ਵਾਂਗ ਵਿਕਸਿਤ ਕਿਉਂ ਨਹੀਂ ਹੋ ਸਕੇ। ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਆਪਾਂ ਕਿਹੜੇ ਪਿੰਡ ਦੇ ਵਿੱਚ ਬੈਠੇ ਹਾਂ?
ਮੇਰਾ ਨਾਮ ਅਸ਼ੋਕ ਸਿੰਘ ਹੈ, ਪਿੰਡ ਮਾਤਮ ਨਗਰ ਦਾ ਰਹਿਣ ਵਾਲਾ ਮੈਂ।
ਜੀ ਜੀ।
ਹਾਂਜੀ,
ਤੁਹਾਡਾ ਬਾਈ ਮੁੱਖ ਕਿੱਤਾ ਕੀ ਆ?
ਸਾਡਾ ਤਾਂ ਮੁੱਖ ਕਿੱਤਾ ਤਾਂ ਖੇਤੀਬਾੜੀ ਹੈ, ਖੇਤੀਬਾੜੀ ਨਾਲ ਹੀ ਇਸ ਰਿਲੇਟਡ ਆ।
ਜੀ।
ਸਾਡੀ ਥੋੜ੍ਹੀ ਖੇਤੀ ਹੈਗੀ ਹੈ, ਬਸ ਉਹਦੇ 'ਤੇ ਡਿਪੈਂਡ ਹੈ, ਹੋਰ ਤਾਂ ਸਾਨੂੰ ਕੁਛ ਨਹੀਂ।
ਅੱਛਾ, ਖੇਤੀ ਹੈ ਜਿਹੜੀ, ਖੇਤੀ ਦੇ ਲਈ ਜ਼ਮੀਨ ਉਪਜਾਊ ਹੋਣਾ, ਧਰਤੀ ਹੇਠਲਾ ਪਾਣੀ ਵਧੀਆ ਹੋਣਾ, ਨਹਿਰੀ ਪਾਣੀ ਦੀ ਸਪਲਾਈ ਹੋਣਾ ਜਾਂ ਟਿਊਬਵੈੱਲ ਕਨੈਕਸ਼ਨ ਹੋਣਾ, ਇਹ ਸਾਰੀਆਂ ਚੀਜ਼ਾਂ ਇੱਥੇ ਸਹੀ ਆ?
ਨਹੀਂ, ਸਾਡੇ ਨਹਿਰੀ ਪਾਣੀ ਤਾਂ ਹੈ ਨਹੀਂ, ਸਾਨੂੰ ਤਾਂ ਸਾਡੇ ਟਿਊਬਵੈੱਲ ਹੀ ਹੈਗੇ ਆ, ਬਸ ਉਹਦੇ ਨਾਲ ਹੀ ਹੈ ਸਾਡੇ ਖੇਤੀ ਦਾ।
ਜਿਹੜਾ ਧਰਤੀ ਹੇਠਲਾ ਪਾਣੀ ਆ ਚੰਗਾ ਉਹ ਮਤਲਬ ਜ਼ਿਆਦਾ ਡੂੰਘਾਈ ਦੇ ਵਿੱਚ ਚੰਗਾ ਜਾਂ ਜ਼ਮੀਨੀ ਘੱਟ ਡੂੰਘਾਈ ਦੇ ਵਿੱਚ ਵੀ ਚੰਗਾ ਪਾਣੀ?
ਨਹੀਂ, ਪਹਿਲਾਂ ਤਾਂ 200 ਤੋਂ 300 ਫੁੱਟ ਤੱਕ ਪਾਣੀ ਵਧੀਆ ਸੀ। ਹੁਣ ਜਿਵੇਂ ਇਹ ਦਰਿਆ 2-3 ਸਾਲ ਨਾ ਆਏ, ਇਹਦੇ 'ਚ ਗੰਦਾ ਪਾਣੀ ਛੱਡਿਆ ਜਾਂਦਾ ਫੈਕਟਰੀਆਂ ਦਾ, ਚਮੜਾ ਫੈਕਟਰੀ ਦਾ, ਸ਼ੈਲਰਾਂ ਦਾ, ਉਹਦੇ ਕਾਰਨ satluj ਦਰਿਆ ਦੇ ਵਿੱਚ ਫਿਰ ਉਹਦੇ ਨਾਲ ਜਿਹੜਾ ਹੈਗਾ ਸੇਮ ਦਾ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਹੈ।
satluj ਦਰਿਆ।
ਉੱਪਰਲਾ ਪਾਣੀ ਜਿਹੜਾ 40 ਤੋਂ 50 ਫੁੱਟ ਵਾਲਾ, 100 ਫੁੱਟ ਤੱਕ ਪਾਣੀ ਬਹੁਤ ਖਰਾਬ ਹੋ ਜਾਂਦਾ ਹੈ।
ਅੱਛਾ, ਤੁਸੀਂ ਕਹਿੰਦੇ ਹੋ ਕਿ satluj ਦਰਿਆ ਜਿਹਦੇ ਵਿੱਚ ਹੜ੍ਹ ਆਏ, ਹੜ੍ਹਾਂ ਦੀ ਮਾਰ ਨੇ ਤੁਹਾਡੇ ਮਕਾਨ ਡੇਗੇ, ਤੁਹਾਡੀਆਂ ਜ਼ਮੀਨਾਂ ਖਰਾਬ ਕੀਤੀਆਂ, ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੇਤਾ ਭਰਿਆ, ਟੋਏ ਪੱਟੇ।
ਜੀ ਜੀ
ਜਦੋਂ ਹੜ੍ਹ ਨਹੀਂ ਆਉਂਦੇ ਉਸੇ ਦਰਿਆ ਦੇ ਵਿੱਚ ਪੰਜਾਬ ਦੀਆਂ ਕੈਮੀਕਲ ਚਮੜਾ ਫੈਕਟਰੀਆਂ ਦਾ ਗੰਦਾ ਪਾਣੀ ਆ ਕੇ ਤੁਹਾਡੇ ਧਰਤੀ ਹੇਠਲੇ ਪਾਣੀ ਨੂੰ ਪੋਲਿਊਟ ਕਰਦਾ।
ਜੀ,
ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ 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 ਹਾਂਜੀ, ਬਹੁਤ ਨੁਕਸਾਨ।
ਸਰਕਾਰਾਂ ਤੱਕ ਪਹੁੰਚ ਕੀਤੀ? ਤੁਹਾਡੇ ਇੱਥੇ ਸ਼ੇਰ ਸਿੰਘ ਘੁਬਾਇਆ ਦੀ ਕੰਸਟੀਟਿਊਂਸੀ ਬਣਦੀ ਹੈ ਵਿਧਾਨ ਸਭਾ।
ਹਾਂਜੀ, ਕਾਫੀ ਆਏ ਆ, ਸਰਕਾਰਾਂ ਆਈਆਂ, ਜਿਹੜਾ ਵੀ ਕੋਈ ਲੀਡਰਸ਼ਿਪ ਬਣਦਾ ਉਹ ਸਾਰੇ ਆਉਂਦੇ ਆ, ਦਾਅਵੇ ਕਰ ਜਾਂਦੇ ਆ ਵੀ ਇਸ 'ਤੇ ਤੁਹਾਡਾ ਪਾਣੀ ਦੀ ਅਸੀਂ ਕੋਈ ਵਿਵਸਥਾ ਕਰਾਂਗੇ, ਲੇਕਿਨ ਬਾਅਦ 'ਚ ਕੋਈ ਨਹੀਂ ਆਉਂਦਾ। ਇੱਕ ਵਾਰ ਨਹੀਂ ਸੁਣੀ।
ਕਿਸੇ ਨੇ ਨਹੀਂ ਸੁਣੀ?
ਇਹਦੇ ਕਾਰਨ ਪਿੱਛੇ ਜਿਹੇ ਆਏ ਸੀਗੇ, ਹੋਰ ਵੀ ਜਿਵੇਂ ਸੀਗੇ ਕਲਾਕਾਰ ਵੀ ਆਏ ਸੀਗੇ।
ਹੂੰ ਹੂੰ
ਭਗਵੰਤ ਮਾਨ ਜਦੋਂ ਨਹੀਂ ਸੀ ਸਰਕਾਰ ਇਹਨਾਂ ਦੀ, ਉਦੋਂ ਵੀ ਦਾਅਵੇ ਕਰਕੇ ਗਏ ਸੀ ਵੀ ਅਸੀਂ ਇਹ ਪਾਣੀ ਦਾ ਕੋਈ ਕਰਾਂਗੇ ਇਲਾਜ, ਜਿਹਦੇ ਨਾਲ ਅਪਾਹਜ ਬੱਚੇ ਨਾ ਹੋਣ, ਉਮਰ ਤੋਂ ਪਹਿਲੇ ਹੀ ਜਿਨ੍ਹਾਂ ਦੇ ਵਾਲ ਚਿੱਟੇ ਹੋ ਗਏ ਜਾਂ ਬਿਮਾਰੀਆਂ ਫੈਲ ਗਈਆਂ, ਉਹਨਾਂ ਦੇ ਕਾਰਨ ਵੀ ਅਸੀਂ ਇਲਾਜ ਇਹਨਾਂ ਦਾ ਹੱਲ ਕਰਾਂਗੇ।
ਹੂੰ
ਬਾਕੀ ਨਹੀਂ ਹੋਇਆ ਕੁਛ ਵੀ ਨਹੀਂ।
ਅੱਛਾ, ਵੀ ਇਲਾਜ ਵੀ ਕਰਾਂਗੇ ਤੇ ਇਹ ਗੰਦੇ ਪਾਣੀ ਦਾ ਜਿਹੜਾ ਜ਼ਹਿਰੀਲਾ ਪਾਣੀ ਆਉਂਦਾ ਉਹਦਾ ਵੀ ਹੱਲ ਕਰਾਂਗੇ, ਪਰ ਕੋਈ ਵੀ ਨਹੀਂ ਹੋਇਆ।
ਉਹਦਾ ਵੀ ਹੱਲ ਨਹੀਂ ਹੋਇਆ ਜੀ, ਨਹੀਂ ਹੋਇਆ ਨਾ ਕਿਸੇ ਨੇ।
ਨਾ ਕਾਂਗਰਸ ਨੇ ਕੀਤਾ, ਨਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਨਾ ਇਹਨੇ ਆਮ ਆਦਮੀ ਨੇ ਕੀਤਾ।
ਹਾਂਜੀ।
ਕੇਂਦਰ ਸਰਕਾਰ ਤੋਂ ਉਮੀਦ ਰੱਖਦੇ ਹੋ ਕੋਈ?
ਨਹੀਂ, ਉਹਨਾਂ ਤੋਂ ਵੀ ਅਜੇ ਤੱਕ ਤਾਂ ਕੋਈ ਉਮੀਦ ਨਹੀਂ ਹੈਗੀ, ਨਹੀਂ ਪਹੁੰਚ ਹੋਈ ਜੀ।
ਨਹੀਂ ਪਹੁੰਚ ਹੋਈ ਇੱਥੇ ਤੱਕ।
ਹਾਂਜੀ।
ਹੜ੍ਹਾਂ ਦੇ ਕਾਰਨ ਕੀ ਮੰਨਦੇ ਹੋ ਤੁਸੀਂ?
ਹੜ੍ਹਾਂ ਦੇ ਕਾਰਨ ਇਹ ਹੀ ਹੈ, ਸਰਕਾਰਾਂ ਦੇ ਦਾਅਵੇ ਨੇ, ਝੂਠੇ ਦਾਅਵੇ ਨੇ, ਉਹਨਾਂ ਦੀ ਅਣਗਹਿਲੀਆਂ ਕਾਰਨ, ਉਹਨਾਂ ਦੀ ਕਮੀਆਂ ਕਾਰਨ ਹੀ ਹੜ੍ਹ ਆਉਂਦੇ ਆ।
ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਸਮੇਂ ਤੇ ਡਰੇਨਾਂ ਦੀ ਸਫਾਈ ਨਹੀਂ ਹੁੰਦੀ, ਉਹਨਾਂ ਬੰਨਾਂ ਨੂੰ ਨਹੀਂ ਪੱਕਾ ਕੀਤਾ ਜਾਂਦਾ, ਤੇ ਜਿਹੜੀ ਰੇਗ ਆ, ਗਾਰ ਕਹਿ ਲਈਏ ਜਿਹਨੂੰ ਆਪਾਂ, ਤੁਹਾਡੇ ਜ਼ਮੀਨ ਦੇ ਵਿੱਚ ਜਮ੍ਹਾਂ ਹੋਈ ਹੈ, ਕਿ ਉਹ ਸਰਕਾਰ ਨੇ ਆਪਦੇ ਖਰਚੇ ਤੇ ਚੱਕੀ?
ਹਾਂਜੀ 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 ਜੀ। ਨਹੀਂ, ਹੁਣ ਇਹ ਤਾਂ ਸਰਕਾਰ ਤਾਂ ਨਹੀਂ, ਸੰਸਥਾਵਾਂ ਵਿਚਾਰੀਆਂ ਜੋ ਚੱਕ ਰਹੇ ਨੇ, ਸਾਫ਼ ਸਫਾਈਆਂ ਕਰ ਰਹੇ ਨੇ, ਖੇਤ ਨੂੰ ਪੱਧਰਾ ਕਰ ਰਹੀਆਂ, ਉਹ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਲੇਕਿਨ ਹੋਰ ਕੋਈ ਨਹੀਂ, ਸਰਕਾਰ ਨਹੀਂ ਆਪਣੇ ਕੁਛ ਵੀ।
ਹੂੰ ਹੂੰ
ਹਾਂਜੀ
ਜਿਹੜੀ ਜ਼ਮੀਨਾਂ ਦੀ ਮਾਲਕੀ ਹੈ, ਮੈਨੂੰ ਇਹ ਸਮਝਾਓ, ਮੈਂ ਇੱਕ ਨਵਾਂ ਸ਼ਬਦ ਸੁਣਿਆ ਤੁਹਾਡੇ fazilka ਆ ਕੇ, ਕੱਚੀਆਂ ਜ਼ਮੀਨਾਂ। ਇਹ ਕੱਚੀਆਂ ਜ਼ਮੀਨਾਂ ਜਾਂ ਕੱਚੀ ਮਾਲਕੀ ਇਹ ਕੀ ਆ?
ਹਾਂਜੀ। ਇਹ ਪਹਿਲੇ ਜਦੋਂ ਬਾਦਲ ਸਰਕਾਰ ਸੀ, ਉਹਨਾਂ ਨੇ ਜਿਹੜੀ ਕੱਚੀਆਂ ਜ਼ਮੀਨਾਂ ਸੀ, ਜਿਹੜੇ ਉਹਨਾਂ ਨੂੰ ਮਾਲਕ ਬਣਾਇਆ ਸੀਗਾ ਜ਼ਿਮੀਂਦਾਰਾਂ ਨੂੰ ਉਸ ਜ਼ਮੀਨਾਂ ਦਾ, ਫਿਰ ਉਸ ਤੋਂ ਬਾਅਦ ਇਹ ਦੂਸਰੀ ਸਰਕਾਰ ਨੇ ਆ ਕੇ ਫਿਰ ਆਪਣੇ ਕਬਜ਼ੇ 'ਚ ਲੈ ਲਈਆਂ, ਕੱਚੀਆਂ ਕਰ ਦਿੱਤੀਆਂ ਅੱਜ।
ਹੂੰ ਹੂੰ ਦੂਜੀ ਮਤਲਬ ਕਾਂਗਰਸ ਨੇ?
ਹਾਂਜੀ। ਫਿਰ ਇਹਨਾਂ ਦੇ ਜਿਵੇਂ ਹੁਣ ਜਿਹੜੀ ਮਾਲਕੀ ਨੇ, ਅਸਲ ਮਾਲਕੀ ਨੇ, ਜਿਨ੍ਹਾਂ ਦੇ ਆਪਾਂ ਪਟੇਨਾਮੇ ਜੋ ਵੀ ਸਰਕਾਰ ਲੈਂਦੀ ਹੈ, ਉਹ ਭਰ ਕੇ ਜਿਹੜੇ ਅਸਲ ਮਾਲਕ ਨੇ ਉਹਨਾਂ ਨੂੰ ਤਾਂ ਇਹ ਮਿਲ ਗਿਆ ਮੁਆਵਜ਼ਾ, ਤੇ ਉਹ ਜਿਹੜੀ ਕੱਚੀਆਂ ਨੇ ਉਹਨਾਂ ਨੂੰ ਅਜੇ ਕੋਈ ਮੁਆਵਜ਼ਾ ਨਹੀਂ ਮਿਲਿਆ ਕੋਈ ਉਹਨਾਂ ਨੂੰ
ਹੂੰ ਮਤਲਬ ਜਿਨ੍ਹਾਂ ਦੀ ਜ਼ਮੀਨਾਂ ਦੀ ਮਾਲਕੀ ਨਹੀਂ ਹੈਗੀ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਨਹੀਂ ਮਿਲਿਆ। ਹਾਂਜੀ ਹਾਂਜੀ।
ਮਤਲਬ ਕਾਸ਼ਤਕਾਰੀ ਨਹੀਂ ਦੇਖੀ ਵੀ ਤੇ ਕਾਸ਼ਤਕਾਰ ਕੌਣ ਹੈ ਤੇ ਫਸਲ ਕੌਣ ਉਗਾ ਰਿਹਾ, ਉਹ ਨਹੀਂ ਚੈੱਕ ਕੀਤੀ ਕਿਤੇ?
ਨਹੀਂ, ਉਹ ਨਹੀਂ ਚੈੱਕ ਕਰਦੇ।
ਗਰਦਾਵਰੀ ਹੋ ਗਈ ਤੁਹਾਡੀ ਪਿੰਡਾਂ ਦੀ?
ਹਾਂ, ਬਾਕੀ ਹੋ ਗਈ, ਤਕਰੀਬਨ ਗਰਦੌਰੀ ਹੋ ਗਈ।
ਤੁਹਾਡੀ ਆਪਣੀ ਗੱਲ ਕਰੀਏ ਜੇ, ਤੁਹਾਡੀ ਜ਼ਮੀਨ ਕੱਚੀ ਆ ਜਾਂ ਪੱਕਿਆਂ ਚ ਆਉਂਦੀ ਆ?
ਨਹੀਂ, ਆਪਣੀ ਕੁਝ ਕੱਚੀ ਹੁੰਦੀ, ਕੁਝ ਪੱਕੀ ਹੈਗੀ ਹੈ। ਹਾਂਜੀ।
ਜ਼ਮੀਨਾਂ ਇੱਥੇ ਐਵਰੇਜ ਇੱਕ ਘਰ ਮਗਰ ਦੇਖੀਏ ਜ਼ਮੀਨ ਦੀ ਮਾਲਕੀ ਕਿੰਨੀ ਕੁ ਹੈ ਕਿਸਾਨਾਂ ਕੋਲ, ਜਿਵੇਂ 2 ਕਿ 3 ਕਿੱਲੇ ਘਰ ਮਗਰ ਕਿੰਨੀ ਕੁ?
ਮੈਕਸੀਮਮ ਜੇ 5 ਕਿੱਲਿਆਂ ਵਾਲਾ ਕੋਈ ਜ਼ਿਮੀਂਦਾਰ ਹੈਗਾ ਤਾਂ ਉਹਦੇ ਕੋਲ 3 ਕੁ ਕਿੱਲੇ ਮਾਲਕੀ ਹੈ, 2 ਕਿੱਲੇ ਜਿਵੇਂ ਕੱਚੀ ਜ਼ਮੀਨ ਹੈ।
ਕਹਿਣ ਦਾ ਮਤਲਬ ਕਿ 45% 50% ਹਜੇ ਵੀ ਇੱਥੇ ਕੱਚੀ ਮਾਲਕੀ ਆ।
ਹਾਂਜੀ, ਜ਼ਿਆਦਾ ਹੀ ਹੈ।
ਇਹਦੇ ਲਈ ਤੁਸੀਂ ਸਰਕਾਰਾਂ ਕੋਲ ਪਹੁੰਚ ਕੀਤੀ ਆ?
ਹਾਂਜੀ ਹਾਂਜੀ, ਬੜੇ ਸੰਘਰਸ਼ ਕੀਤੇ ਆ, ਪਰ ਨਹੀਂ ਜੀ।
ਕਿਸੇ ਨੇ ਨਹੀਂ ਸੁਣੀ? ਚੋਣ ਵੇਲੇ ਚੋਣ ਵਾਅਦਿਆਂ 'ਚ ਆ ਕੇ ਉਵੇਂ ਹੀ ਜਿਵੇਂ ਉਹ ਬਾਕੀ ਪੰਜਾਬ ਦੇ ਹਿੱਸਿਆਂ 'ਚ ਝੂਠ ਬੋਲਦੇ ਆ ਲੀਡਰ, ਇੱਥੇ ਵੀ ਇਹੀ ਕੁਝ ਕਰਦੇ ਆ?
ਇੱਥੇ ਇਹ ਹੀ ਹੈ ਬਸ, ਇੱਥੇ ਹੀ ਝੂਠੇ ਦਾਅਵੇ ਹੀ ਨੇ ਬਸ, ਅਸੀਂ ਇਹ ਕਰਾਂਗੇ।
ਚੋਣ ਵਾਅਦਿਆਂ ਵੇਲੇ ਇਹ ਗੱਲ ਕਹਿ ਕੇ ਜਾਂਦੇ ਆ ਕਿ ਅਸੀਂ ਜ਼ਮੀਨ ਪੱਕੀ ਕਰਾਂਗੇ?
ਹਾਂਜੀ, ਚੋਣ ਵਾਅਦਿਆਂ ਵੇਲੇ ਕਰਕੇ ਜਾਂਦੇ ਆ, ਬਾਅਦ ਚ ਵੀ ਆਉਂਦੇ ਆ, ਪਹਿਲਾਂ ਵੀ ਆਉਂਦੇ ਆ, ਕਰਕੇ ਜਾਂਦੇ ਆ, ਨਹੀਂ ਕਰਦੇ।
ਪੰਜਾਬ ਦੇ ਜਿਵੇਂ ਦੂਜੇ ਹਿੱਸੇ ਬਦਨਾਮ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਤੁਹਾਡੇ ਬਾਰਡਰ ਦੇ ਪਿੰਡਾਂ 'ਚ ਨਸ਼ਾ ਹੈ?
ਆ ਨਸ਼ਾ ਨਾਲ ਹੀ ਹੁਣ ਬਾਰਡਰ ਤੇ ਬੈਠੇ ਨੇ, ਬਾਕੀ ਨਸ਼ਾ ਇੱਥੇ ਉਨਾ ਨਹੀਂ ਹੈਗਾ ਜਿੰਨਾ ਪਿੱਛੇ ਹੈ, ਇੱਥੇ ਨਸ਼ਾ ਨਹੀਂ।
ਤੁਹਾਡੇ ਨੌਜਵਾਨ ਕੰਮਕਾਜਾਂ 'ਚ ਲੱਗੇ ਹੋਏ ਆ ਵੀ ਨਸ਼ੇ ਤੇ ਲੜਾਈ ਤੋਂ ਦੂਰ ਹੈ।
ਹਾਂਜੀ ਹਾਂਜੀ, ਦੂਰ ਆ, ਹਾਂਜੀ ਸਾਡੇ।
ਹੁਣ ਇਹ ਦੱਸੋ, ਇਹ ਜਦੋਂ ਹੁਣ ਹੜ੍ਹ ਆਏ ਸੀ, ਤੁਹਾਡਾ ਆਪਣਾ ਤੁਹਾਡੇ ਜਿਹੜੇ ਘਰ ਦੇ ਵਿੱਚ ਆਪਾਂ ਬੈਠੇ ਆ, ਇਹਦਾ ਕੀ ਨੁਕਸਾਨ ਹੋਇਆ?
ਇਹਦੇ ਜੀ ਆਪਣੇ ਘਰ ਦੇ ਚ ਪਾਣੀ ਵੜਿਆ ਸੀ, ਚਾਰ ਦੀਵਾਰੀ ਸਾਰੀ ਡਿੱਗ ਪਈ, ਇੱਕ ਕਮਰਾ ਸੀ ਉਹ ਵੀ ਡਿੱਗ ਪਿਆ, ਉਧਰ ਕਮਰਾ ਸੀ ਉਹ ਵੀ ਡਿੱਗ ਪਿਆ।
ਹੂੰ ਹੂੰ
ਹਾਂਜੀ, ਜੋ ਕਮਰੇ ਦੇ
ਅੱਛਾ, ਡਿੱਗ ਪਿਆ। ਆ ਜਿਹੜਾ ਮਕਾਨ ਪਿੱਛੇ ਆਪਾਂ ਦੇਖ ਰਹੇ ਜਿਹੜੇ 'ਚ ਬੈਠਾ, ਇਹ ਵੀ ਪਿੱਛੇ ਨਿਉਆਂ ਨੂੰਆਂ ਬੈਠੀਆਂ ਦੀਆਂ
ਹਾਂ, ਇਹਦੇ ਨਿਉਆਂ ਅੰਦਰ ਵਾਲੀ ਸਾਰੀ ਮਿੱਟੀ ਬੈਠ ਗਈ ਸੀਗੀ। ਹਾਂਜੀ, ਇਹ ਸਾਈਡ ਤੇ ਫਿਰ ਪਿੱਲਰ ਪਾਏ ਹੋਏ, ਇਹ ਜ਼ਿਆਦਾ ਨਹੀਂ ਨੁਕਸਾਨ ਹੋਇਆ।
ਅੰਦਰ। ਕਿੰਨੇ ਸਾਲ ਹੋ ਗਏ ਇਹਨੂੰ ਪਾਏ ਨੂੰ ਮਕਾਨ ਨੂੰ?
ਇਹਨੂੰ 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ
ਹੁਣ ਵੀ ਫਿਰ ਲਗਭਗ 2-3 ਲੱਖ ਦਾ ਨੁਕਸਾਨ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਮੰਨਦੇ ਹੋ? ਕਿਸੇ ਨੇ ਪਹੁੰਚ ਕੀਤੀ ਮਦਦ ਕਰਨ ਲਈ, ਇਸ ਮਕਾਨ ਨੂੰ ਬਣਾਉਣ ਦੇ ਲਈ ਕੋਈ ਤੁਹਾਡੇ ਕੋਲ ਪਹੁੰਚਿਆ? ਜੇ ਚਾਹੇ ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਕਹਿ ਲਈਏ, ਕੋਈ ਹੋਰ ਰਾਜਨੀਤਿਕ ਪਾਰਟੀ ਕਹਿ ਲਈਏ, ਕੋਈ ਜਥੇਬੰਦੀ ਕਹਿ ਲਈਏ, ਕੋਈ ਕਲਾਕਾਰ ਕਹਿ ਲਈਏ, ਪਹੁੰਚਿਆ ਕੋਈ?
ਨਹੀਂ
ਖਾਲਸਾ ਏਡ ਵਾਲੇ ਆਏ ਉਰੇ?
ਹਾਂਜੀ, ਨਹੀਂ ਅਜੇ ਤੱਕ ਤਾਂ ਕੋਈ ਵੀ ਵੈਸੇ ਸਹਾਇਤਾ ਕਰਨ ਵਾਸਤੇ ਤਾਂ ਅਜੇ ਕੋਈ ਵੀ ਨਹੀਂ ਆਇਆ। ਵੈਸੇ ਦਾਅਵੇ ਕਰ ਗਏ ਨੇ ਕਾਫੀ, ਜਿਵੇਂ ਸਰ ਉਹਨਾਂ ਦੇ ਅੰਡਰ ਵੀ ਤਾਂ ਕਮਰਾ ਤਾਂ ਲਿਖਿਆ ਗਿਆ ਸੀ ਵੀ ਤੁਹਾਨੂੰ ਪੈਸੇ ਦਵਾਵਾਂਗੇ, ਨਾਮ ਵੀ ਲਿਸਟ 'ਚ ਆ ਗਿਆ, ਐਸੀ ਜਿਹੀ ਗੱਲ ਨਹੀਂ ਹੈਗੀ ਵੀ ਨਾਮ ਨਹੀਂ ਆਇਆ, ਲੇਕਿਨ ਅਜੇ ਤੱਕ ਪੈਸੇ ਨਹੀਂ ਆਏ।
ਹੂੰ ਪੈਸੇ ਨਹੀਂ ਆਏ।
ਉਹ ਦੇਖੋ ਕੋਈ ਆਉਂਦੇ ਨੇ ਜਾਂ ਨਹੀਂ ਆਉਂਦੇ, ਉਹਦਾ ਅਜੇ ਕੋਈ ਪੱਕਾ ਨਹੀਂ ਕਹਿ ਸਕਦੇ।